ਪਰਮਾਤਮਾ ਜੇ ਕਿਸੇ ਨੂੰ ਚੁੰਝ ਦਿੰਦਾ ਤਾਂ ਫਿਰ ਚੋਗਾ ਵੀ ਦਿੰਦਾ। ਤੁਸੀਂ ਦੇਖਿਓ ਜਾਨਵਰਾਂ ਨੂੰ, ਪੰਛੀਆਂ ਨੂੰ ਦੇਖਿਓ, ਚਿੜੀ ਦੀ ਚੁੰਝ ਛੋਟੀ ਹੈ ਕਿਉਂਕਿ ਉਹਨੂੰ ਚੋਗਾ ਇੱਥੋਂ ਹੀ ਮਿਲ ਜਾਂਦਾ ਹੈ, ਈਜ਼ੀਲੀ ਮਿਲ ਜਾਂਦਾ, ਉਹਦਾ ਚੋਗਾ ਜਿਹੜਾ ਖੰਡਾਇਆ ਹੋਇਆ। ਸੋ ਬਗਲੇ ਦੀ ਚੁੰ ਚੁੰਝ ਬਹੁਤ ਲੰਬੀ ਹੈ ਕਿਉਂਕਿ ਉਹਨੇ ਥੱਲੋਂ ਮੱਛੀ ਲੈ ਕੇ ਆਉਣੀ ਹੁੰਦੀ ਹੈ। ਸੋ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ। ਤੇ ਜਿਹੜਾ ਕੋਈ ਜ਼ਿੰਮੇਵਾਰੀ ਦਿੰਦਾ ਪਰਮਾਤਮਾ ਜਿਸ ਨੂੰ, ਉਹਨੂੰ ਫਿਰ ਨਿਭਾਉਣ ਦਾ ਬਲ ਤੇ ਸਮੱਤ ਵੀ ਪਰਮਾਤਮਾ ਹੀ ਦਿੰਦਾ। ਅਸੀਂ ਕਦੋਂ ਸੋਚਿਆ ਸੀਗਾ ਮੁੱਖ ਮੰਤਰੀ ਬਣਨ ਬਾਰੇ? ਕਦੇ ਵੀ ਨਹੀਂ ਸੋਚਿਆ ਸੀ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਕਹਿੰਦਾ ਜਿੰਨਾ ਚਿਰ ਤੂੰ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾ ਲੈਂਦਾ, ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਉਦਾਸੀਆਂ ਕਰਕੇ ਘਰ ਘਰ ਜਾ ਕੇ ਸੱਚ ਦਾ ਹੋਕਾ ਕੌਣ ਦਿੰਦਾ? ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਹੋਕਾ ਕੌਣ ਦਿੰਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਬਾਬਰ ਨੂੰ ਜਾਬਰ ਕੌਣ ਕਹਿੰਦਾ? ਸੋ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਨੂੰ ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ, ਸਾਡੇ ਪੀਰਾਂ ਫਕੀਰਾਂ ਨੇ ਲੋਕਾਂ ਦੇ ਹੱਕ 'ਚ ਖੜ ਕੇ ਲੜਨ ਦੀ ਪ੍ਰੇਰਣਾ ਦਿੱਤੀ ਹੋਈ ਹੈ ਕਿ ਲੋਕਾਂ ਵਾਸਤੇ ਵੀ ਲੜੋ ਯਾਰ। ਲੋਕਾਂ ਦੇ ਜੇ ਕੋਈ ਤੁਹਾਡੇ ਸਾਹਮਣੇ ਜ਼ੁਲਮ ਹੋ ਰਿਹਾ, ਜੇ ਤੁਸੀਂ ਦੇਖੀ ਜਾਂਦੇ ਹੋ ਤਾਂ ਤੁਸੀਂ ਵੀ ਉਸ ਜ਼ੁਲਮ ਦੇ ਭਾਗੀਦਾਰ ਹੋ, ਉਹਦਾ ਵਿਰੋਧ ਕਰੋ, ਉਹਨੂੰ ਕੋਸ਼ਿਸ਼ ਕਰੋ ਉਸ ਜ਼ੁਲਮ ਨੂੰ ਰੋਕਣ ਦੀ। ਪਰਮਾਤਮਾ ਜੇ ਕਿਸੇ ਨੂੰ ਚੁੰਝ ਦਿੰਦਾ ਤਾਂ ਫਿਰ ਚੋਗਾ ਵੀ ਦਿੰਦਾ। ਤੁਸੀਂ ਦੇਖਿਓ ਜਾਨਵਰਾਂ ਨੂੰ, ਪੰਛੀਆਂ ਨੂੰ ਦੇਖਿਓ, ਚਿੜੀ ਦੀ ਚੁੰਝ ਛੋਟੀ ਹੈ ਕਿਉਂਕਿ ਉਹਨੂੰ ਚੋਗਾ ਇੱਥੋਂ ਹੀ ਮਿਲ ਜਾਂਦਾ ਹੈ, ਈਜ਼ੀਲੀ ਮਿਲ ਜਾਂਦਾ, ਉਹਦਾ ਚੋਗਾ ਜਿਹੜਾ ਖੰਡਾਇਆ ਹੋਇਆ। ਸੋ ਬਗਲੇ ਦੀ ਚੁੰ ਚੁੰਝ ਬਹੁਤ ਲੰਬੀ ਹੈ ਕਿਉਂਕਿ ਉਹਨੇ ਥੱਲੋਂ ਮੱਛੀ ਲੈ ਕੇ ਆਉਣੀ ਹੁੰਦੀ ਹੈ। ਸੋ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ। ਤੇ ਜਿਹੜਾ ਕੋਈ ਜ਼ਿੰਮੇਵਾਰੀ ਦਿੰਦਾ ਪਰਮਾਤਮਾ ਜਿਸ ਨੂੰ, ਉਹਨੂੰ ਫਿਰ ਨਿਭਾਉਣ ਦਾ ਬਲ ਤੇ ਸਮੱਤ ਵੀ ਪਰਮਾਤਮਾ ਹੀ ਦਿੰਦਾ। ਅਸੀਂ ਕਦੋਂ ਸੋਚਿਆ ਸੀਗਾ ਮੁੱਖ ਮੰਤਰੀ ਬਣਨ ਬਾਰੇ? ਕਦੇ ਵੀ ਨਹੀਂ ਸੋਚਿਆ ਸੀ।
ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਕਹਿੰਦਾ ਜਿੰਨਾ ਚਿਰ ਤੂੰ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ, ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਉਦਾਸੀਆਂ ਕਰਕੇ ਘਰ ਘਰ ਜਾ ਕੇ ਸੱਚ ਦਾ ਹੋਕਾ ਕੌਣ ਦਿੰਦਾ? ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਹੋਕਾ ਕੌਣ ਦਿੰਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਬਾਬਰ ਨੂੰ ਜਾਬਰ ਕੌਣ ਕਹਿੰਦਾ? ਸੋ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਨੂੰ ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ, ਸਾਡੇ ਪੀਰਾਂ ਫਕੀਰਾਂ ਨੇ ਲੋਕਾਂ ਦੇ ਹੱਕ 'ਚ ਖੜ ਕੇ ਲੜਨ ਦੀ ਪ੍ਰੇਰਣਾ ਦਿੱਤੀ ਹੋਈ ਹੈ ਕਿ ਲੋਕਾਂ ਵਾਸਤੇ ਵੀ ਲੜੋ ਯਾਰ। ਲੋਕਾਂ ਦੇ ਜੇ ਕੋਈ ਤੁਹਾਡੇ ਸਾਹਮਣੇ ਜ਼ੁਲਮ ਹੋ ਰਿਹਾ, ਜੇ ਤੁਸੀਂ ਦੇਖੀ ਜਾਂਦੇ ਹੋ ਤਾਂ ਤੁਸੀਂ ਵੀ ਉਸ ਜ਼ੁਲਮ ਦੇ ਭਾਗੀਦਾਰ ਹੋ। ਉਹਦਾ ਵਿਰੋਧ ਕਰੋ, ਉਹਨੂੰ ਕੋਸ਼ਿਸ਼ ਕਰੋ ਉਸ ਜ਼ੁਲਮ ਨੂੰ ਰੋਕਣ ਦੀ।